ਮਨੁੱਖਾਂ ਬਾਰੇ ਤੇ ਦੂਜੀਆਂ ਚੀਜ਼ਾਂ ਜਿਹੜੀਆਂ ਦੁਖਦਾਈ ਉਹਨਾਂ ਬਾਰੇ ਕਹਿੰਦੇ ਆ। ਇੱਕ ਜਵਾਨੀ, ਦੂਸਰਾ ਕੀ ਹੈ?
ਧਨ।
ਧਨ, ਪੈਸਾ ਜਿਹੜਾ ਹੈ। ਤੀਜਾ ਅਵਿਵੇਕ, ਮੂਰਖਤਾ, ਅਨਪੜ੍ਹਤਾ, ਮੂਰਖਤਾ, ਬੇਸਮਝੀ।
ਅਵਿਵੇਕ।
ਕਈ ਜਿਹੜੇ ਪੜ੍ਹੇ ਸਰੀ ਸਕੂਲਾਂ 'ਚ ਨਹੀਂ, ਉਹ ਵੀ ਬੜੇ ਸਿਆਣੇ ਹੁੰਦੇ ਆ, ਪਰ ਜਿਹੜੇ ਬੇਵਕੂਫ ਨੇ, ਮੂਰਖ ਨੇ ਜਿਹੜੇ।
ਪ੍ਰਭਤਾ ਯਹ ਚਾਰੋਂ ਪਰਮ ਰਿਪ।
ਪ੍ਰਭਤਾ, ਵਡਿਆਈ, ਦੁਨੀਆ 'ਚ ਬੱਲੇ ਬੱਲੇ ਹੋਣੀ, ਬਹੁਤੀ ਵਡਿਆਈ, ਮਸ਼ਹੂਰੀ, ਇਹ ਵੱਡੇ ਦੁਸ਼ਮਣ ਹੈ ਮਨੁੱਖ ਦੇ ਚਾਰੇ: ਪੈਸਾ, ਜਵਾਨੀ, ਬੇਸਮਝੀ ਤੇ ਵਡਿਆਈ। ਇਹ ਚਾਰੇ ਪਰਮ ਵੱਡੇ ਦੁਸ਼ਮਣ ਹੈ।
ਦੇਤ ਅਨਰਥ ਇਕੇਕ।
ਇੱਕ ਇੱਕ ਹੀ ਜਿਹੜੇ ਇਹ ਆ ਅਨਰਥ ਕਰ ਦਿੰਦੇ ਆ, ਖਰਾਬੀਆਂ, ਲੜਾਈ ਝਗੜੇ ਪੈਦਾ ਕਰ ਦਿੰਦੇ ਆ।
ਜਹਾਂ ਚਾਰ ਤਹ ਕਿਆ ਕਥਾ।
ਤੇ ਜਿੱਥੇ ਚਾਰੋਂ ਹੀ ਆ, ਚਾਰੇ ਚੀਜ਼ਾਂ ਹੀ ਆ, ਜਵਾਨੀ ਵੀ ਹੈਗੀ, ਪੈਸਾ ਵੀ ਹੈਗਾ, ਮੂਰਖਤਾ ਵੀ ਹੈਗੀ ਆ, ਵਡਿਆਈ ਹੈ, ਤੇ ਉੱਥੇ ਫਿਰ ਕੀ ਕ ਕਥਾ ਹੀ ਕੀ ਕਹਿਣੀ ਹੈ। ਤਾਂਹੀਓ ਤੇ ਉਹ ਆਮ ਅਮੀਰ ਬੰਦਿਆਂ ਦੇ ਵਿਗੜੇ ਜਿਹੜੇ ਨਿਆਣੇ ਆ, ਉਹ ਕਿਹੋ ਜਿਹੇ ਗਲਤ ਕੰਮ ਕਰ ਦਿੰਦੇ, ਕਿੰਨਿਆਂ ਨੂੰ ਮਾਰ ਦਿੰਦੇ, ਇੱਜ਼ਤਾਂ ਲੁੱਟ ਲੈਂਦੇ। ਇਹ ਵਾਸਤੇ ਮਾ ਜੋ ਕਵੀ ਜੀ ਕਹਿੰਦੇ ਜਿਹੜੇ ਆ ਨਾ, ਇਹ ਚਾਰੇ ਵੱਡੇ ਦੁਸ਼ਮਣ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਦਸਮ ਬਾਣੀ ਵਿੱਚ ਇਹ ਬਚਨ ਕਹੇ ਆ, ਏਕ ਮਦੀ, ਦੂਜਾ ਤਰੁਣ, ਤੀਜਾ ਅਤਿ ਧਨ ਧਾਮ। ਇੱਕ ਨਸ਼ੇੜੀ ਹੋਣਾ, ਏਕ ਮਦੀ, ਦੂਜਾ ਤਰੁਣ, ਦੂਜੀ ਜਵਾਨੀ, ਏਕ ਮਦੀ, ਦੂਜਾ ਤਰੁਣ, ਤੀਜਾ ਅਤਿ ਧਨ ਧਾਮ, ਤੇ ਤੀਜਾ ਘਰ ਚ ਪੈਸਾ ਬਹੁਤਾ ਹੋਣਾ। ਪਾਪ ਕਰੇ ਬਿਨ ਕਿਉ ਬਚੈ? ਪਾਪਾਂ ਕਰਨ ਤੋਂ ਬਗੈਰ ਉਹ ਬੰਦਾ ਕਿਵੇਂ ਬਚ ਸਕਦਾ? ਕਹਿੰਦਾ ਬਚੇ ਤਾਂ ਹੀ ਬਚਦਾ, ਬਚਾਵੈ ਰਾਮ। ਜੇ ਰੱਬ ਹੀ ਬਚਾਵੇ, ਵਾਹਿਗੁਰੂ ਹੀ ਬਚਾਵੇ, ਤਾਂ ਹੀ ਬਚ ਸਕਦਾ। ਇਹ ਕਵੀ ਹਰਦਿਆਲ ਜੀ ਆ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਭਾਈ ਇਹ ਜਵਾਨੀ ਜਿਹੜੀ ਹੋ ਗਈ, ਇਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਜਿਵੇਂ ਕਿਹਾ ਕਿ ਉਹ ਆਉਂਦਾ ਨਾ ਬਚਨ, ਜੋਬਨ ਪੰਜੇ ਠੱਗ, ਇਨੀ ਜਗ ਠੱਗੀ ਜਗ ਠੱਗਿਆ ਕਿਨੇ। ਇਹ ਆ ਲੱਜ ਮਹਾਰਾਜ ਦਾ ਬਚਨ, ਮਹਾਰਾਜ ਬਖਸ਼ ਲੈਣ। ਤੁਸੀਂ ਵੀ ਚੇਤਾ ਨਹੀਂ ਇੱਕਦਮ ਮੈਨੂੰ ਆਉਣ ਡਿਆ। ਮਹਾਰਾਜ ਦੀ ਉਹ ਪੰਕਤੀ ਵੀ ਆ ਉਹਦੇ ਵਿੱਚ ਕਿ ਜਵਾਨੀ ਹੋ ਗਈ, ਰੂਪ ਹੋ ਗਿਆ, ਇਹ ਠੱਗ ਹੈ। ਇਹ ਜੇ ਧਿਆਨ ਨਾਲ ਪੜ੍ਹੋ ਇਹਨਾਂ ਚੀਜ਼ਾਂ ਨੂੰ ਤੇ ਵਿਚਾਰੋ, ਇਹ ਅਮਲ ਕਰਨ ਵਾਲੀਆਂ ਚੀਜ਼ਾਂ ਇਹ।
ਦੋਹਰਾ। ਖਟ ਦੋਹੇ।